ਜਿਹੜੇ ਹੈੱਡ ਗ੍ਰੰਥੀ ਦਾ ਹਵਾਲਾ ਦੇ ਰਹੇ ਸੀ ਭਾਰਤੀ ਮਿਲਟਰੀ ਵਾਲੇ, ਆਰਮੀ ਵਾਲੇ, ਤਾਂ ਉਹ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੋ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਸਾਡੇ ਨਾਲ, ਮੇਰੇ ਨਾਲ ਪਰਸਨਲੀ ਕਿਸੇ ਵੀ ਤਰ੍ਹਾਂ ਦਾ ਕੋਈ ਰਾਬਤਾ ਏਡੀ ਗਨਸ ਨੂੰ ਸਟੈਬਲਿਸ਼ ਉੱਥੇ ਸਥਾਪਿਤ ਕਰਨ ਦੇ ਲਈ, ਉੱਥੇ ਲਾਉਣ ਦੇ ਲਈ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਮੇਰੇ ਨਾਲ ਨਹੀਂ ਹੋਇਆ। ਫਿਰ ਜਿਹੜਾ ਇੰਡੀਅਨ ਆਰਮੀ ਦੀ ਜਿਹੜੀ ਅਫੀਸ਼ੀਅਲ ਸਟੇਟਮੈਂਟ ਆ, ਉਹ ਵੀ ਇਹ ਸਾਰੀ ਗੱਲ ਤੇ ਆਈ, ਜਿਹਦੇ 'ਚ ਉਹਨਾਂ ਨੇ ਇਹ ਗੱਲ ਫਿਰ ਹੁਣ ਮੰਨੀ ਆ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਏਅਰ ਡਿਫੈਂਸ ਗਨਸ ਆ, ਉਹ darbarsahib ਜਿਹੜਾ ਕੰਪਲੈਕਸ ਆ ਉਹਦੇ ਵਿੱਚ ਨਹੀਂ ਲਾਈਆਂ। india ਇੱਕ ਝੂਠ ਫੈਲਾਉਂਦਾ ਆ ਤੇ ਉਹ ਝੂਠ ਜਿਹੜਾ ਆ ਉਹ ਆਪਣੀ ਆਬਾਦੀ ਦੇ ਵਿੱਚ ਸੁੱਟ ਦਿੰਦਾ। ਉਹ ਤੋਂ ਬਾਅਦ ਸਿੱਖ ਭਾਵੇਂ ਮਤਲਬ ਉਹ ਗੱਲ ਦੁਬਾਰਾ ਆ ਲੱਗ ਵੀ ਜਾਵੇ ਖਬਰ, ਪਰ ਇਹ ਖਬਰ ਉਨੀ ਵਾਇਰਲ ਨਹੀਂ ਹੋਣੀ ਜਾਂ ਉਨੇ ਲੋਕਾਂ ਤੱਕ ਨਹੀਂ ਜਾਣੀ ਜਿੰਨੇ ਲੋਕਾਂ ਤੱਕ ਉਹ ਖਬਰ ਜਾ ਚੁੱਕੀ ਹੈ ਜਿਹੜਾ ਪਹਿਲਾਂ ਝੂਠ ਫੈਲਾਇਆ। india ਸਟੇਟ ਚਾਹੁੰਦੀ ਸੀ ਵੀ ਜੋ ਅਸੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਉਹੀ ਪਤਾ ਲੱਗੇ, ਕੋਈ ਹੋਰ ਜਿਹੜੀ ਸੱਚੀ ਗੱਲ ਆ ਕਿਸੇ ਪਾਸਿਓਂ ਉਹ ਲੋਕਾਂ ਤੱਕ ਨਾ ਪਹੁੰਚੇ। ਜਦੋਂ ਵੀ ਕਿਸੇ ਦੋ ਮੁਲਕਾਂ ਦੇ ਦਰਮਿਆਨ ਟਕਰਾਅ ਹੋਣਾ ਤਾਂ ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਨਿਸ਼ਾਨਾ ਬਣਨਾ ਉਹ ਏਅਰ ਡਿਫੈਂਸ ਸਿਸਟਮ ਨੇ ਬਣਨਾ ਹੁੰਦਾ। ਤੇ ਭਾਰਤ ਜੇ ਇਹ ਸੋਚ ਰੱਖ ਰਿਹਾ ਆ ਵੀ ਉਹ darbarsahib ਦੇ ਉੱਤੇ ਏਅਰ ਡਿਫੈਂਸ ਸਿਸਟਮ ਲਾਉਣ ਦੀ ਗੱਲ ਕਰ ਰਿਹਾ, ਤਾਂ ਬਲਕਿ ਉਹ ਸੱਦਾ ਦੇ ਰਿਹਾ ਆ pakistan ਨੂੰ ਜਾਂ ਪ੍ਰਵੋਕ ਕਰ ਰਿਹਾ ਕਿ ਉਹ darbarsahib ਦੇ ਉੱਤੇ ਹਮਲਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TV84 ਦੇ ਸਾਰੇ ਦਰਸ਼ਕ ਤੇ ਸਰੋਤੇ ਜਿਹੜੇ ਇਸ ਵਕਤ ਸਾਡੇ ਨਾਲ ਨਾਰਥ ਅਮਰੀਕਾ ਦੇ ਵਿੱਚੋਂ ਜੁੜੇ ਆ ਜਾਂ ਫਿਰ ਸੋਸ਼ਲ ਮੀਡੀਆ ਤੇ ਸਾਨੂੰ ਦੁਨੀਆ ਭਰ ਦੇ ਵਿੱਚ ਦੇਖ ਰਹੇ ਆ, ਮੈਂ ਅਮਰਵੀਰ ਸਿੰਘ ਅੱਜ TV84 ਦੇ ਸੱਚੋ ਸੱਚ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਤਹਿ ਦਿਲੋਂ ਸਵਾਗਤ ਕਰਦਾ। ਵਿਊਅਰਸ, ਮੇਰੇ ਨਾਲ ਇਸ ਵਕਤ ਸਰਦਾਰ ਸੁਖਵਿੰਦਰ ਸਿੰਘ ਸਾਡੇ TV84 ਦੇ ਕੋਰਸਪੋਂਡੈਂਟ ਟੋਰਾਂਟੋ ਤੋਂ ਇਸ ਵਕਤ ਸਾਡੇ ਨਾਲ ਜੁੜੇ ਹੋਏ ਆ। ਆਓ ਉਹਨਾਂ ਨਾਲ ਮਿਲ ਕੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸੁਖਵਿੰਦਰ ਸਿੰਘ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁਖਵਿੰਦਰ ਸਿੰਘ ਜੀ, ਅੱਜ ਅਸੀਂ 20 ਮਈ 2025 ਦੇ ਦਿਨ ਵਿਚਾਰ ਚਰਚਾ ਕਰਨ ਜਾ ਰਹੇ ਹਾਂ ਤੇ ਵੀਕਐਂਡ ਤੋਂ ਬਾਅਦ ਕਈ ਦਿਨਾਂ ਬਾਅਦ ਅਸੀਂ ਅੱਜ ਸ਼ੋਅ ਕਰ ਰਹੇ ਹਾਂ। ਤੇ ਅੱਜ ਵੀ ਹਾਲਾਂਕਿ ਅਸੀਂ ਕਿਹਾ ਸੀ ਕਿ ਡਾਕਟਰ ਅਮਰਜੀਤ ਸਿੰਘ ਹੋਰੀਂ ਅਗਲੇ ਹਫ਼ਤੇ ਤੋਂ ਪ੍ਰੋਗਰਾਮ ਕਰਨਗੇ, ਪਰ ਸਾਡੇ ਦਰਸ਼ਕਾਂ ਲਈ ਥੋੜ੍ਹਾ ਜਿਹਾ ਜਸਟ ਦੱਸ ਦਈਏ ਵੀ ਕੁਝ ਸਿਹਤ ਨਾ ਠੀਕ ਹੋਣ ਕਾਰਨ ਜਿਹੜੀ ਹੈ ਟਰੈਵਲ ਤੋਂ ਬਾਅਦ ਥੋੜ੍ਹਾ ਜਿਹਾ ਰੈਸਟ ਚਾਹੀਦਾ ਹੁੰਦਾ ਆ, ਸੋ ਉਹ ਕੱਲ੍ਹ ਤੋਂ ਜਿਹੜਾ ਹੈ ਆਪਣਾ ਪ੍ਰੋਗਰਾਮ ਰਿਜ਼ਿਊਮ ਕਰਨਗੇ। ਸੋ ਅੱਜ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਅਸੀਂ ਇਹ ਸੱਚੋ ਸੱਚ ਪ੍ਰੋਗਰਾਮ ਕਰ ਰਹੇ ਹਾਂ। ਤੇ ਇਸ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਬੀਤੇ ਕੱਲ੍ਹ ਦੀਆਂ ਜਾਂ ਬੀਤੇ ਵੀਕਐਂਡ ਦੀਆਂ ਅਹਿਮ ਡਿਵੈਲਪਮੈਂਟਸ ਦੇ ਉੱਤੇ ਨਜ਼ਰ ਮਾਰਦੇ ਹਾਂ, ਤੇ ਅਸੀਂ ਸ਼ੁਰੂਆਤ ਕਰਦੇ ਹਾਂ ਜਿੱਥੇ ਅਸੀਂ ਬੀਤੇ ਹਫ਼ਤੇ ਦੇ ਵਿੱਚ ਵੀ ਜਿਹੜਾ ਆ ਭਾਰਤ ਤੇ pakistan ਦਰਮਿਆਨ ਜਿਹੜੀ ਇੱਕ ਟੈਨਸ਼ਨ ਬਣੀ ਹੋਈ ਸੀ, ਉਹਦੇ ਸੀਜ਼ ਫਾਇਰ ਤੋਂ ਬਾਅਦ ਇੱਕ ਕ੍ਰੈਡਿਟ ਲੈਣ ਦੀ ਦੌੜ ਵੀ ਸਾਨੂੰ ਦੇਖਣ ਦੇ ਵਿੱਚ ਮਿਲੀ ਕਿ ਕਿਵੇਂ ਹਾਲਾਂਕਿ ਪ੍ਰੈਜ਼ੀਡੈਂਟ ਟਰੰਪ ਵੱਲੋਂ ਜਿੱਥੇ ਇਹ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ ਮੀਡੀਏਟ ਕਰਕੇ ਇਹ ਜਿਹੜੀ ਸੀਜ਼ ਫਾਇਰ ਹੈ ਉਹ ਕਰਵਾ ਦਿੱਤੀ ਹੈ, ਪਰ ਭਾਰਤ ਵੱਲੋਂ ਖੱਬੇ ਸੱਜੇ ਕਰਕੇ ਇਸ ਗੱਲ ਨੂੰ ਜਿਹੜਾ ਆ ਉਹ ਕਿਤੇ ਨਾ ਕਿਤੇ ਨਕਾਰਿਆ ਗਿਆ। ਈਵਨ ਅਫੀਸ਼ੀਅਲ ਚੈਨਲਸ ਰਾਹੀਂ ਵੀ ਇਸ ਗੱਲ ਨੂੰ ਉਹਨਾਂ ਨੇ ਐਕਸੈਪਟ ਨਹੀਂ ਕੀਤਾ ਹੈਗਾ। ਤੇ ਹੁਣ ਅਸੀਂ ਦੇਖ ਰਹੇ ਹਾਂ ਉਸ ਦੇ ਜਿਹੜੇ ਜਿਹਨੂੰ ਕਹਿ ਦਿੰਦੇ ਹੁੰਦੇ ਆ ਵੀ ਦੂਰਗਾਮੀ ਪ੍ਰਭਾਵ ਪੈ ਰਹੇ ਹੁੰਦੇ ਆ ਜਾਂ ਉਹਦੇ ਤੋਂ ਬਾਅਦ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਉਹ ਖ਼ਬਰਾਂ ਸਾਡੇ ਸਾਹਮਣੇ ਜਾਂ ਉਹ ਐਕਟੀਵਿਟੀਜ਼ ਸਾਡੇ ਸਾਹਮਣੇ ਸਾਨੂੰ ਨਜ਼ਰ ਆ ਰਹੀਆਂ ਨੇ। ਹੁਣ ਜਿਹੜਾ ਇੱਕ ਕੰਸਰਨ ਸਾਡੇ ਲਈ ਵੀ ਬਣਿਆ ਪਿਛਲੇ 48 ਘੰਟੇ ਦੇ ਵਿੱਚ, ਜੇ ਅਸੀਂ ਦੇਖਣਾ ਹੋਵੇ, darbarsahib ਅੰਮ੍ਰਿਤਸਰ ਨੂੰ ਲੈ ਕੇ ਇੱਕ ਡਿਬੇਟ ਖੜੀ ਹੋਈ ਕਿ ਭਾਈ ਜਦੋਂ ਭਾਰਤ ਵੱਲੋਂ ਉੱਥੇ ਡਿਫੈਂਸ ਜਿਹੜੀਆਂ ਮਿਸਲਸ ਹੈਗੀਆਂ ਨੇ ਜਾਂ ਅਸੀਂ ਹਥਿਆਰ ਤਾਇਨਾਤ ਕਰਨ ਦੀ ਗੱਲ ਸਾਹਮਣੇ ਆਉਂਦੀ ਹੈ, SGPC ਵੱਲੋਂ ਸਿੱਖਾਂ ਵੱਲੋਂ ਉਸ ਗੱਲ ਦਾ ਵਿਰੋਧ ਕੀਤਾ ਜਾਂਦਾ, SGPC ਵੱਲੋਂ ਨਕਾਰਿਆ ਜਾਂਦਾ, ਤੇ ਫਿਰ pakistan ਵੱਲੋਂ ਵੀ ਬਿਆਨ ਆਉਂਦੇ ਆ ਕਿ ਨਹੀਂ ਭਾਈ, ਸਾਡੀ ਸਿੱਖਾਂ ਦੇ ਨਾਲ ਕੋਈ ਇਸ ਕਿਸਮ ਦੀ ਦੁਸ਼ਮਣੀ ਨਹੀਂ ਹੈ, ਅਸੀਂ ਕਿਸੇ ਵੀ ਸੂਰਤ ਦੇ ਵਿੱਚ ਕਿਸੇ ਵੀ Sikh religious place of worship ਨੂੰ ਟਾਰਗੇਟ ਨਹੀਂ ਕੀਤਾ। ਸੋ ਇਸ ਮਾਮਲੇ ਦੇ ਵਿੱਚ ਕਈ ਪਾਸਿਓਂ ਹੁਣ ਬਿਆਨਬਾਜ਼ੀਆਂ ਚੱਲ ਰਹੀਆਂ ਨੇ, ਪ੍ਰੋਟੈਸਟ ਦੀ ਲਾਈਨ ਹੈ, ਅਦਰਵਾਈਜ਼ ਅਸੀਂ ਸੋਸ਼ਲ ਮੀਡੀਆ ਤੇ ਜਿਹੜਾ ਬਹਿਸ ਮੁਬਾਸੇ ਦਾ ਦੌਰ ਹੈ ਉਹ ਅਸੀਂ ਦੇਖ ਰਹੇ ਹਾਂ। ਸੋ ਥੋੜ੍ਹਾ ਜਿਹਾ ਇਹਦੇ ਤੇ ਅਸੀਂ ਵਿਚਾਰ ਚਰਚਾ ਕਰੀਏ ਵੀ ਇਹ ਜਿਹੜੀ ਗੱਲ ਹੈ ਐਗਜ਼ੈਕਟਲੀ ਹੈ ਕੀ ਹੈ, ਜਦੋਂ ਕਿ pakistan ਵੱਲੋਂ ਪਹਿਲਾਂ ਹਜੇ ਸੀਜ਼ ਫਾਇਰ ਤੋਂ ਪਹਿਲਾਂ ਇਹ ਦਾਅਵਾ ਕੀਤਾ ਗਿਆ ਸੀ ਜਾਂ ਇਹ ਗੱਲ ਜੱਗ ਜ਼ਾਹਰ ਕੀਤੀ ਗਈ ਸੀ ਕਿ ਆਦਮਪੁਰ ਤੋਂ ਮਿਜ਼ਾਈਲਾਂ ਜਿਹੜੀਆਂ ਭਾਰਤ ਨੇ ਛੱਡੀਆਂ ਨੇ ਉਹ ਅੰਮ੍ਰਿਤਸਰ ਦੇ ਦੁਆਲੇ ਉਹ ਡਿੱਗੀਆਂ ਨੇ। ਸੋ ਉਹਦੇ ਪਿੱਛੇ ਦੀ ਇੰਟੈਂਸ਼ਨ ਕੀ ਸੀ, ਉਹ ਘਟਨਾ ਕੀ ਸੀ, ਤੇ ਹੁਣ ਜਿਹੜੀ ਇਹ ਡਿਬੇਟ ਖੜੀ ਹੋਈ ਹੈ ਇਹ ਐਗਜ਼ੈਕਟਲੀ ਇਹਨੂੰ ਕਿਵੇਂ ਦੇਖਿਆ ਜਾਣਾ ਚਾਹੀਦਾ?
ਬਿਲਕੁਲ ਅਮਰਵੀਰ ਸਿੰਘ ਜੀ, ਜਿਹੜਾ ਦੇਖੋ ਮਤਲਬ ਇਹ ਸਾਰਾ ਜਿਹੜੀਆਂ ਕਲੈਸ਼ਸ ਹੋਈਆਂ ਨੇ ਦੋਵਾਂ ਮੁਲਕਾਂ ਦੇ ਦਰਮਿਆਨ, ਉਸ ਤੋਂ ਬਾਅਦ ਹੁਣ ਇਹ ਅਪੀਸਮੈਂਟ ਦੀ ਇੱਕ ਵੱਡੇ ਪੱਧਰ ਤੇ ਜਿਹੜੀ ਲਾਈਨ ਆ ਵੀ ਉਹ ਦੇਖੀ ਜਾ ਰਹੀ ਹੈ, ਵੀ ਜਿੱਥੇ ਅਸੀਂ ਦੇਖਦੇ ਹਾਂ ਵੀ ਨਰਿੰਦਰ ਮੋਦੀ ਨੇ ਜਿਹੜਾ ਉਹ ਟਵੀਟ ਕੀਤਾ ਉਸ ਦਿਨ ਵੀ ਸਿੱਖਾਂ ਨੂੰ ਅਪੀਸ ਕਰਨ ਦੇ ਲਈ, ਸਿੱਖ ਜਿਹੜਾ ਜ਼ਰੂਰ, ਕਿਉਂਕਿ ਉਹ ਕੋਈ ਇੱਕ ਤਾਂ ਸੀ ਕਿ ਕੋਈ ਆਮ ਬੰਦਾ ਮਤਲਬ ਉਹ ਖਬਰ ਕਰਿਓ, ਲੈਫਟੀਨੈਂਟ ਜਨਰਲ ਆ ਜਿਹੜਾ ਇਸ ਟਾਈਮ ਮਤਲਬ ਔਨ ਡਿਊਟੀ ਆ, ਤੇ ਉਹ ਲੈਫਟੀਨੈਂਟ ਜਨਰਲ ਸੁਮੇਰ ਇਵਾਨ ਦੀ ਚੁਨਾ, ਕੋਈ ਇਸ ਤਰ੍ਹਾਂ ਦਾ ਨਾਂ ਆ ਉਹਦਾ, ਕਸੂਤਾ ਜਾਂ ਕੱਬਾ ਜਿਹਾ, ਤੇ ਉਹ ਕਹਿੰਦਾ ਆ ਕਿ ਜਿਹੜਾ ਏਅਰ ਡਿਫੈਂਸ ਸਿਸਟਮ ਆ, ਜਿਹੜੀਆਂ ਗਨਸ ਨੇ ਉਹਦੀਆਂ, ਏਡੀ ਗਨਸ ਜਿਨ੍ਹਾਂ ਨੂੰ ਕਿਹਾ ਜਾਂਦਾ, ਏਅਰ ਡਿਫੈਂਸ ਗਨਸ, ਕਿ darbarsahib ਜਿਹੜਾ ਆ ਉਹਦੇ ਤੇ pakistan ਨੇ ਅਟੈਕ ਕੀਤਾ ਸੀ ਉਹਨਾਂ ਕਲੈਸ਼ਸ ਦੇ ਵਿੱਚ।
ਜੀ ਜੀ ਜੀ
ਇਹ ਇੰਡੀਅਨ ਮਿਲਟਰੀ ਅਫੀਸ਼ੀਅਲ ਦਾ ਜਿਹੜਾ ਉਹਨਾਂ ਦਾਅਵਾ ਕੀਤਾ, ਇੱਕ ਪੋਡਕਾਸਟ ਦੇ ਵਿੱਚ ਉਹਨਾਂ ਇਹ ਗੱਲ ਕਹੀ ਕਿ pakistan ਨੇ darbarsahib ਤੇ ਹਮਲਾ ਕੀਤਾ ਤੇ darbarsahib ਤੇ ਹਮਲੇ ਦੀ ਜਾਣਕਾਰੀ ਜਦੋਂ ਭਾਰਤੀ ਮਿਲਟਰੀ ਨੂੰ ਮਿਲੀ ਤਾਂ ਉਹਨਾਂ ਨੇ ਫਿਰ darbarsahib ਤੱਕ, ਉੱਥੋਂ ਦੇ ਪ੍ਰਬੰਧਕਾਂ ਤੱਕ ਅਪਰੋਚ ਕੀਤਾ ਤੇ ਫਿਰ ਉੱਥੋਂ ਦੇ ਜਿਹੜੇ ਹੈੱਡ ਗ੍ਰੰਥੀ ਆ ਉਹਨਾਂ ਪ੍ਰਵਾਨਗੀ ਦਿੱਤੀ ਮਿਲਟਰੀ ਨੂੰ ਕਿ ਉਹ ਜਿਹੜੀਆਂ ਏਡੀ ਗੰਨਾਂ ਨੇ, ਏਅਰ ਡਿਫੈਂਸ ਗਨਸ ਜਿਹੜੀਆਂ ਆ, ਉਹ darbarsahib ਦੇ ਉੱਤੇ ਬੀੜ ਲੈਣ।
ਜੀ
ਤੇ ਇਹ ਤੋਂ ਬਾਅਦ ਉਹਨੇ ਕਿਹਾ ਕਿ darbarsahib ਦੇ ਉੱਤੇ ਉਹ ਗੰਨਾਂ ਲਾਈਆਂ ਵੀ ਗਈਆਂ ਤੇ ਜਿਹੜਾ pakistan ਦਾ ਅਟੈਕ ਸੀ darbarsahib ਦੇ ਉੱਤੇ, ਉਹਨੂੰ ਰੋਕਿਆ ਗਿਆ। ਤਾਂ ਇਹ ਸਟੇਟਮੈਂਟ ਸਾਰੇ ਇੰਡੀਅਨ ਮੀਡੀਆ ਨੇ ਕੱਲ੍ਹ ਦੀ ਮਤਲਬ ਇੱਕ ਮੇਨ ਖਬਰ ਬਣਾ ਕੇ ਇਹਨੂੰ ਪੇਸ਼ ਕੀਤਾ, ਸਭ ਪਾਸੇ ਖਬਰ ਫੈਲਾਈ ਗਈ ਤੇ ਇਸ ਖਬਰ ਨੇ ਸਿੱਖਾਂ ਨੂੰ ਇੱਕ ਬੜੇ ਹੀ, ਤੁਸੀਂ ਕਹਿ ਸਕਦੇ ਹੋ ਕਿ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਲਿਆ ਕੇ ਖੜਾ ਕਰਤਾ।
ਹੂੰ
ਉਹਦੇ ਕਈ ਪਹਿਲੂ ਸੀ। ਪਹਿਲਾਂ ਤਾਂ ਇਹ ਕਿ ਇਹ ਸਾਰੇ ਕਲੈਸ਼ਸ ਦੇ ਦੌਰਾਨ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਕਿ sikh ਜਿਹੜੇ ਆ ਉਹਨਾਂ ਨੇ ਜਿਹੜੀ ਭਾਰਤੀ ਰਾਸ਼ਟਰਵਾਦ ਦੀ ਇੱਕ ਹਵਾ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ punjab ਦੇ ਵਿੱਚ ਤੇ ਸਿੱਖਾਂ ਦੇ ਵਿੱਚ india ਦੇ ਵੱਲੋਂ, ਤੇ pakistan ਖਿਲਾਫ ਨਫ਼ਰਤ ਇੱਕ ਜਿਹੜੀ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਦੇ 'ਚ ਰੈਲੀ ਨਹੀਂ ਹੋਏ sikh ਇਸ ਵਾਰ ਇਸ ਸਮੇਂ ਦੌਰਾਨ।
ਜੀ ਜੀ
ਕਿਉਂਕਿ ਅਮਰਵੀਰ ਸਿੰਘ ਜੀ, ਇਹ ਦੇਖਣ ਵਾਲੀ ਗੱਲ ਇਹ ਹੈ ਕਿ 1984 ਤੋਂ ਬਾਅਦ ਇਹ ਲਗਭਗ ਪਹਿਲੀ ਵਾਰ ਹੋ ਰਿਹਾ ਸੀ ਕਿ ਜਦੋਂ pakistan ਦੇ ਨਾਲ punjab ਦੇ ਫਰੰਟ ਦੇ ਉੱਤੇ ਕੋਈ ਇਸ ਤਰੀਕੇ ਦੀ ਜਿਹੜੀ ਜੰਗ ਆ ਉਹ ਲੱਗਣ ਜਾ ਰਹੀ ਹੋਵੇ, ਕਿਉਂਕਿ ਜਿਹੜੀਆਂ 1984 ਤੋਂ ਪਹਿਲਾਂ 1965 ਦੀ ਜੰਗ ਆ ਜਾਂ ਹੋਰ ਜਿਹੜੀਆਂ ਜੰਗਾਂ ਹੋਈਆਂ, ਤਾਂ ਸਿੱਖਾਂ ਨੇ ਭਾਰਤੀ ਜਿਹੜੀ ਮਿਲਟਰੀ ਐਸਟੈਬਲਿਸ਼ਮੈਂਟ ਆ ਉਹਦੀ ਵੱਡੇ ਪੱਧਰ ਤੇ ਜਿਹੜੀ ਆ ਮਦਦ ਕੀਤੀ ਸੀ।
ਜੀ
ਜਿਹੜੇ ਆਮ ਸਿੱਖਾਂ ਦੀ ਗੱਲ ਕਰਨੀ ਹੋਵੇ, ਆਮ ਪਿੰਡਾਂ ਦੇ ਵਸੋਂ ਦੀ ਗੱਲ ਕਰਨੀ ਹੋਵੇ, ਪਰ ਇਹ 1984 ਤੋਂ ਬਾਅਦ ਇਹ ਪਹਿਲੀ ਵਾਰ ਸੀ ਹੁਣ।
ਜੀ
ਤੇ ਇਸ ਵਾਰ ਇਹ ਮਤਲਬ ਸਪਸ਼ਟ ਇੱਕ ਜਿਹੜਾ ਫਰਕ ਆ ਉਹ ਦੇਖਣ ਨੂੰ ਮਿਲਿਆ, ਜਿਹਨਾਂ ਭਾਰਤੀ ਜਿਹੜੀ ਸਟੇਟ ਆ ਉਹਨੂੰ ਵੀ ਹੱਥਾਂ ਪੈਰਾਂ ਦੀ ਪਾਈ ਹੋਈ ਆ ਕਿ ਸਿੱਖਾਂ ਨੇ sikh ਆਪਣੇ ਆਪ ਨੂੰ ਰੈਲੀ ਨਹੀਂ ਕੀਤਾ ਜਿਹੜਾ ਬਾਕੀ ਸਾਰੇ india ਦਾ ਮੂਡ ਸੀ ਉਹਦੇ ਨਾਲ।
ਹੂੰ
ਤੇ ਸਿੱਖਾਂ ਦੇ ਵਿੱਚ ਇਹ ਗੱਲ ਸਪਸ਼ਟ ਰਹੀ, ਚਾਹੇ ਉਹ ਲੀਡਰਸ਼ਿਪ ਦੇ ਪੱਖ ਤੋਂ ਸੀ, ਚਾਹੇ ਉਹ ਆਮ ਸਿੱਖਾਂ ਦੇ ਪੱਖ ਤੋਂ ਸੀ, ਕਿ ਸਿੱਖਾਂ ਨੇ ਆਪਣੇ ਆਪ ਨੂੰ ਇੱਕ ਸੈਪਰੇਟ ਧਿਰ ਦੇ ਵਜੋਂ ਇਹਨਾਂ ਸਾਰੇ ਕਲੈਸ਼ਸ ਦੇ ਵਿੱਚ ਐਸਟੈਬਲਿਸ਼ ਕੀਤਾ।
ਹੁਣ ਉਹ ਸਾਰੀ ਚੀਜ਼ ਤੋਂ ਫਿਕਰਮੰਦੀ ਚ ਆਈ ਹੋਈ ਜਿਹੜੀ ਭਾਰਤੀ ਹਕੂਮਤ ਆ, ਕਿਉਂਕਿ ਭਾਰਤੀ ਹਕੂਮਤ ਵੈਸੇ ਹੀ ਹਿੱਲੀ ਹੋਈ ਆ, ਜਿਸ ਤਰੀਕੇ ਦੇ ਨਾਲ ਇਹ ਸਾਰੀ ਝੜਪ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਰਫੇਲ ਡਿੱਗੇ ਤੇ ਉਸ ਤੋਂ ਬਾਅਦ ਟਰੰਪ ਨੇ ਸੀਜ਼ਫਾਇਰ ਦਾ ਐਲਾਨ ਕਰਕੇ ਕਸ਼ਮੀਰ ਦਾ ਜਿਵੇਂ ਮਸਲਾ ਜਿਹੜਾ ਆ ਉਹ ਉਭਾਰ ਦਿੱਤਾ, ਤੇ ਉਹ ਤੋਂ ਇੰਡੀਅਨ ਐਸਟੈਬਲਿਸ਼ਮੈਂਟ ਹੁਣ ਜਿੰਨੀ ਹਿੱਲੀ ਹੋਈ ਆ ਉਹ ਕਾਫੀ ਕੁਛ ਕਰ ਰਹੇ ਆ ਆਪਣੀ ਜਿਹੜੀ ਉਹਨਾਂ ਦੀ ਵਸੋਂ ਆ ਜਿਹੜੀ ਭਾਰਤੀ ਰਾਸ਼ਟਰਵਾਦ ਵਾਲੀ, ਉਹਨੂੰ ਅਪੀਜ਼ ਕਰਨ ਦੇ ਲਈ ਵੀ, ਤੇ ਨਾਲ ਦੀ ਨਾਲ ਉਹਨੂੰ ਖੁਸ਼ ਕਰਨ ਦੇ ਲਈ, ਤੇ ਨਾਲ ਦੀ ਨਾਲ ਸਿੱਖਾਂ ਨੂੰ ਵੀ ਆਪਣੇ ਨਾਲ ਜੋੜਨ ਦੇ ਲਈ।
ਜੀ
ਤੇ ਸਿੱਖਾਂ ਨੂੰ ਆਪਣੇ ਨਾਲ ਜੋੜਨ ਦੇ ਲਈ ਫਿਰ ਉਹਨਾਂ ਨੇ ਜਿਹੜਾ ਤਰੀਕਾ ਵਰਤਿਆ ਉਹ ਇਹ ਵਰਤਿਆ ਕਿ ਇਸ ਗੱਲ ਨੂੰ ਸਿੱਖਾਂ ਜਿਹੜਾ ਰਿਲੀਜੀਅਸ ਸੈਂਟੀਮੈਂਟ ਆ ਉਹਨੂੰ ਉਭਾਰਿਆ ਜਾਵੇ, ਕਿ ਇਹ ਗੱਲ ਸਥਾਪਿਤ ਕੀਤੀ ਜਾਵੇ ਕਿ ਜਿਹੜਾ pakistan ਆ ਉਹ darbarsahib ਦੇ ਉੱਤੇ ਹਮਲੇ ਕਰਨ ਦੀ ਕੋਸ਼ਿਸ਼ ਕਰ ਰਿਹਾ ਆ।
ਜੀ ਜੀ
ਪਰ ਉਹ ਜਿਹੜਾ ਝੂਠ ਸੀ ਉਹਨਾਂ ਦਾ ਉਹ ਬੜੀ ਛੇਤੀ ਉਹਦਾ ਪਰਦਾ ਫਾਸ਼ ਹੋਇਆ ਵੀ ਜਦੋਂ ਅੱਜ ਇਹ ਖ਼ਬਰਾਂ ਪ੍ਰਕਾਸ਼ਿਤ ਹੋਈਆਂ ਤਾਂ ਜਿਹੜੇ ਹੈੱਡ ਗ੍ਰੰਥੀ ਦਾ ਹਵਾਲਾ ਦੇ ਰਹੇ ਸੀ ਭਾਰਤੀ ਮਿਲਟਰੀ ਵਾਲੇ, ਆਰਮੀ ਵਾਲੇ, ਤਾਂ ਉਹ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੋ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੈਂ ਪਹਿਲੀ ਗੱਲ ਤਾਂ ਇਹ ਕਿ ਉਸ ਸਮੇਂ ਦੇ ਦੌਰਾਨ ਉਹ darbarsahib ਹੈ ਨਹੀਂ ਸੀ, ਬਾਹਰ ਕਿਸੇ ਵਿਦੇਸ਼ ਦੇ ਵਿੱਚ ਸੀ। ਤੇ ਦੂਜੀ ਗੱਲ ਉਹ ਕਹਿੰਦੇ ਕਿ ਸਾਡੇ ਨਾਲ, ਮੇਰੇ ਨਾਲ ਪਰਸਨਲੀ ਕਿਸੇ ਵੀ ਤਰ੍ਹਾਂ ਦਾ ਕੋਈ ਰਾਬਤਾ ਏਡੀ ਗਨਸ ਨੂੰ ਸਟੈਬਲਿਸ਼ ਉੱਥੇ ਸਥਾਪਿਤ ਕਰਨ ਦੇ ਲਈ, ਉੱਥੇ ਲਾਉਣ ਦੇ ਲਈ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਮੇਰੇ ਨਾਲ ਨਹੀਂ ਹੋਇਆ।
ਜੀ ਨਹੀਂ ਹੋਇਆ। ਜੀ
ਫਿਰ ਉਸ ਤੋਂ ਬਾਅਦ ਉਹਨਾਂ ਨੇ ਡਿਨਾਈ ਕੀਤਾ ਤੇ ਉਸ ਤੋਂ ਬਾਅਦ ਜਿਹੜੇ ਉੱਥੇ ਐਡੀਸ਼ਨਲ ਹੈੱਡ ਗ੍ਰੰਥੀ ਸੀ ਆਪਣਾ darbarsahib ਦੇ ਵਿੱਚ, ਉਹ ਉਹਨਾਂ ਦਾ ਵੀ ਮੈਂ ਨਾਂ ਜ਼ਰੂਰ ਇੱਥੇ ਦੱਸਣਾ ਚਾਹੁੰਦਾ, ਗਿਆਨੀ ਅਮਰਜੀਤ ਸਿੰਘ, ਉਹਨਾਂ ਨੇ ਵੀ ਇਸ ਗੱਲ ਨੂੰ ਸਪਸ਼ਟ ਕੀਤਾ ਕਿ ਕਿਉਂਕਿ ਹੈੱਡ ਗ੍ਰੰਥੀ ਦੀ ਐਬਸੈਂਸ ਦੇ ਵਿੱਚ ਉਹ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਸੀ, ਤਾਂ ਉਹਨਾਂ ਨੇ ਵੀ ਸਪਸ਼ਟ ਕੀਤਾ ਕਿ ਉਹਨਾਂ ਨਾਲ ਵੀ ਕੋਈ ਇਸ ਤਰੀਕੇ ਦੀ ਗੱਲਬਾਤ ਜਿਹੜੀ ਆ ਉਹ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹੀ ਗੱਲ ਚੱਲੀ ਆ, ਨਾ ਕੋਈ ਇਹੋ ਜਿਹੀਆਂ ਗੰਨਾਂ ਲਾਈਆਂ ਗਈਆਂ darbarsahib ਕੰਪਲੈਕਸ ਦੇ ਵਿੱਚ ਤੇ ਨਾ ਲਾਈਆਂ ਜਾ ਸਕਦੀਆਂ।
ਜੀ
ਤਾਂ ਇਹ ਵੀ ਉਹਨਾਂ ਨੇ ਸਪਸ਼ਟ ਕੀਤਾ।
ਹੂੰ
ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਉਹਨਾਂ ਨੇ ਵੀ ਇਹ ਗੱਲ ਜਿਹੜੀ ਆ ਸਪਸ਼ਟ ਕੀਤੀ ਕਿ ਸਾਨੂੰ ਕੋਈ ਵੀ ਅਪਰੋਚ ਜਿਹੜੀ ਆ ਇਸ ਤਰੀਕੇ ਦੀ ਮਿਲਟਰੀ ਦੀ ਨਾ ਹੋਈ, ਨਾ ਅਸੀਂ ਪ੍ਰਵਾਨ ਕੀਤੀ, ਨਾ ਇਸ ਤਰੀਕੇ ਦੀ ਕੋਈ ਗੱਲ ਹੋਈ, ਨਾ ਕੋਈ ਗੰਨ ਲਾਈ ਗਈ ਤੇ ਨਾ ਇਹ ਚੀਜ਼ ਜਿਹੜੀ ਆ ਅਸੈਪਟ ਕੀਤੀ ਜਾ ਸਕਦੀ ਆ।
ਜੀ
ਤੇ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜਿਹੜਾ ਬਲੈਕ ਆਊਟ ਵੀ ਕੀਤਾ ਗਿਆ darbarsahib ਦੇ ਵਿੱਚ, ਕਿਉਂਕਿ ਉਹ ਜਿਹੜਾ ਅੰਮ੍ਰਿਤਸਰ ਪ੍ਰਸ਼ਾਸਨ ਸੀ ਉਹਦੇ ਵੱਲੋਂ ਜਿਹੜੀਆਂ ਮਤਲਬ ਇਹਨਾਂ ਨੂੰ ਕਿਹਾ ਗਿਆ ਕਿ ਪ੍ਰਬੰਧਕ ਕਮੇਟੀ ਨੂੰ, ਤੇ ਹਾਲਾਂਕਿ ਉਹਦਾ ਵੀ sikh ਸੰਗਤਾਂ ਦੇ ਵਿੱਚ ਰੋਸ ਸੀ ਕਿ ਜਿਹੜਾ ਬਲੈਕ ਆਊਟ darbarsahib ਦੇ ਵਿੱਚ ਇਸ ਤਰੀਕੇ ਨਾਲ ਨਹੀਂ ਕੀਤਾ ਜਾਣਾ ਚਾਹੀਦਾ, ਪਰ ਉਹਦਾ ਹੁਣ ਸ਼੍ਰੋਮਣੀ ਕਮੇਟੀ ਨੇ ਇੱਕ ਜਿਹੜਾ ਜਵਾਬ ਬਣਾਇਆ ਕਿ ਜਿੱਥੇ ਮਰਿਆਦਾ ਚੱਲ ਰਹੀ ਸੀ, ਜਿੱਥੇ ਪਾਠ ਚੱਲ ਰਹੇ ਸੀ, ਬਾਣੀ ਦਾ ਪ੍ਰਵਾਹ ਚੱਲ ਰਿਹਾ ਸੀ ਜਿਹੜੀਆਂ ਥਾਵਾਂ ਤੇ, ਉੱਥੇ ਕਿਤੇ ਵੀ ਲਾਈਟ ਜਿਹੜੀ ਬੰਦ ਨਹੀਂ ਕੀਤੀ ਗਈ, ਸਿਰਫ ਜਿਹੜਾ ਬਾਹਰਲਾ ਪੋਰਸ਼ਨ ਆ darbarsahib ਦਾ ਉੱਥੇ ਤੇ ਜਿਹੜਾ ਉੱਪਰ ਜਿਹੜਾ ਫਲੋਰ ਆ, ਟੋਪ ਫਲੋਰ ਆ, ਉਹਦੀ ਜਿਹੜੀ ਲਾਈਟ ਆ ਉਹ ਬੰਦ ਕੀਤੀ ਗਈ ਹੈ।
ਹੂੰ ਜੀ।
ਤੇ ਇਹ ਪਰ ਉਹਦੇ ਚ ਉਹਨਾਂ ਨੇ ਮਤਲਬ ਇਹ ਭਾਰਤੀ ਜਿਹੜੀ ਮਿਲਟਰੀ ਆ ਉਹਦੇ ਤੇ ਸਵਾਲ ਖੜੇ ਕੀਤੇ ਕਿ ਆਖਰ ਜਿਹੜਾ ਇਹ ਇੰਡੀਅਨ ਮਿਲਟਰੀ ਐਸਟੈਬਲਿਸ਼ਮੈਂਟ ਆ ਉਹ ਇਸ ਤਰੀਕੇ ਦੇ ਨੈਰੇਟਿਵ ਕਿਉਂ ਖੜੇ ਕਰ ਰਹੀ ਆ। ਅਮਰਵੀਰ ਸਿੰਘ ਜੀ, ਦੂਜੀ ਗੱਲ ਇਹਦੇ 'ਚ ਇਹ ਬਣ ਜਾਂਦੀ ਆ ਕਿ pakistan ਨੇ ਇਹਨਾਂ ਸਾਰੇ ਕਲੈਸ਼ਸ ਦੇ ਵਿੱਚ ਜਿਹੜੇ sikh ਜਿਸ ਗੱਲ ਦੀ ਤਾਰੀਫ ਕਰ ਰਹੇ ਆ ਉਹ ਇਹ ਕਰ ਰਹੇ ਆ ਕਿ ਹਾਲਾਂਕਿ ਕਿਉਂਕਿ ਜਿਹੜਾ punjab ਆ ਉਹ ਇਸ ਟਾਈਮ ਚੜ੍ਹਦਾ punjab ਭਾਰਤੀ ਕਬਜ਼ੇ ਹੇਠ ਆ ਤੇ ਭਾਰਤ ਨੇ ਆਪਣਾ ਕਾਫੀ ਜਿਹੜਾ ਡਿਫੈਂਸ ਇਨਫਰਾਸਟ੍ਰਕਚਰ ਆ ਉਹ ਸਿੱਖਾਂ ਦੀ ਟੈਰੀਟਰੀ ਦੇ ਉੱਤੇ ਲਾਇਆ ਹੋਇਆ ਤੇ ਉਹ ਉੱਥੋਂ ਮਤਲਬ ਸਿੱਖਾਂ ਦੀ ਟੈਰੀਟਰੀ ਚੜ੍ਹਦੇ punjab ਤੋਂ ਉਹ ਲਹਿੰਦੇ punjab ਦੇ ਵਿੱਚ ਜਾਂ pakistan ਦੇ ਹੋਰ ਇਲਾਕਿਆਂ ਦੇ ਵਿੱਚ ਉਹਨਾਂ ਨੇ ਹਮਲੇ ਕੀਤੇ।
ਜੀ।
ਤੇ pakistan ਜਿਹੜਾ ਇੱਕ ਕਹਿੰਦੇ ਹੁੰਦੇ ਆ ਵੀ pakistan ਇਹ ਹੱਕ ਰੱਖਦਾ ਸੀ ਕਿ ਵਾਪਸੀ ਹਮਲੇ ਜਿਹੜੇ ਆ ਉਹ ਉਸ ਟੈਰੀਟਰੀ ਤੇ ਕਰ ਸਕਦਾ, ਪਰ pakistan ਨੇ ਹਮਲਿਆਂ ਤੋਂ ਪਹਿਲਾਂ ਵੀ ਇਹ ਸਪਸ਼ਟ ਕੀਤਾ ਕਿ ਉਹ ਕਿਸੇ ਵੀ ਸਿਵਿਲੀਅਨ ਥਾਂ ਨੂੰ ਟਾਰਗੇਟ ਨਹੀਂ ਕਰੇਗਾ ਤੇ ਉਹਨਾਂ ਨੇ ਉਸੇ ਤਰੀਕੇ ਦੇ ਨਾਲ ਸਿਰਫ ਜਿਹੜਾ ਮਿਲਟਰੀ ਇਨਫਰਾਸਟ੍ਰਕਚਰ ਸੀ ਉਸੇ ਨੂੰ ਟਾਰਗੇਟ ਕੀਤਾ india ਦੇ ਨੂੰ।
ਜੀ। ਜੀ।
ਤੇ ਮਤਲਬ pakistan ਨੇ ਇਸ ਗੱਲ ਦੀ ਖਾਸ ਤੌਰ ਤੇ ਉੱਤੇ ਯਕੀਨੀ ਬਣਾਇਆ ਕਿ ਸਿੱਖਾਂ ਦੇ ਨਾਲ ਕਿਸੇ ਵੀ ਤਰੀਕੇ ਦਾ pakistan ਦਾ ਟਕਰਾਅ ਜਿਹੜਾ ਉਹ ਨਾ ਬਣੇ। ਪਰ india ਜਿਹੜਾ ਆ ਉਹ ਇਹ ਗੱਲ ਚਾਹੁੰਦਾ ਆ ਕਿ pakistan ਦਾ ਤੇ ਸਿੱਖਾਂ ਦਾ ਜਿਹੜਾ ਟਕਰਾਅ ਆ ਉਹ ਕਿਸੇ ਵੀ ਤਰੀਕੇ ਦੇ ਨਾਲ ਹੋਵੇ।
ਜੀ।
ਤਾਂ ਉਹਦੇ ਵਾਸਤੇ pakistan ਨੇ ਜਿਹੜਾ ਖੁਲਾਸਾ ਕੀਤਾ ਸੀ, ਹਾਲਾਂਕਿ ਇਹ ਇੱਕ ਵੱਡੀ ਜਾਂਚ ਦਾ ਮਸਲਾ ਆ, ਪਰ pakistan ਦੇ ਦੱਸਣ ਮੁਤਾਬਕ ਕਿ ਜਿਹੜੀਆਂ ਆਦਮਪੁਰ ਤੋਂ ਮਿਸਾਈਲਾਂ ਛੱਡੀਆਂ ਕਿ ਉਹ ਮਿਸਾਈਲਾਂ ਕਿਵੇਂ ਜਿਹੜਾ ਅੰਮ੍ਰਿਤਸਰ ਦੇ ਨੇੜੇ darbarsahib ਦੇ ਨੇੜਲਾ ਇਲਾਕਾ ਅੰਮ੍ਰਿਤਸਰ ਦਾ ਤਰਨਤਾਰਨ ਜਾਂ ਉਹ ਸਾਰਾ, ਉਹਦੇ ਵਿੱਚ ਉਹ ਸਾਰੀਆਂ ਮਿਸਾਈਲਾਂ ਸੁੱਟੀਆਂ ਗਈਆਂ ਤੇ ਉਹਦੇ ਵੱਡੇ ਧਮਾਕੇ ਅਸੀਂ ਉਸ ਦਿਨ ਦੱਸਿਆ ਵੀ ਉੱਥੇ ਜਿਹੜੇ ਚਸ਼ਮਦੀਦ ਗਵਾਹ ਸੀ ਉਹਨਾਂ ਨੇ ਦੱਸਿਆ ਵੀ ਉਸੇ ਸਮੇਂ ਜਿਹੜੇ ਵੱਡੇ ਧਮਾਕੇ ਆ ਉਸ ਇਲਾਕੇ 'ਚ ਹੋਏ ਵੀ ਆ।
ਜੀ।
ਤੇ ਸਿੱਖਾਂ ਦੇ ਅੰਦਰ ਇਹ ਗੱਲ ਵੀ ਚੱਲ ਰਹੀ ਸੀ ਕਿ ਜਿਹੜਾ ਹੋ ਸਕਦਾ ਹੈ ਵੀ ਜਿਹੜਾ ਇੰਡੀਅਨ ਐਸਟੈਬਲਿਸ਼ਮੈਂਟ ਆ ਉਹ ਕਿਤੇ darbarsahib ਦੇ ਉੱਤੇ ਜਾਂ ਕਿਸੇ ਸਿੱਖਾਂ ਦੇ ਸਥਾਨ ਦੇ ਉੱਤੇ ਖੁਦ ਵੀ ਜਿਹੜਾ ਅਟੈਕ ਆ ਉਹ ਕਰਵਾ ਸਕਦੀ ਆ, ਜਿਹਦੇ ਨਾਲ ਕਿ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਆ pakistan ਦੇ ਖਿਲਾਫ ਭੜਕਾਈਆਂ ਜਾ ਸਕਣ। ਤਾਂ ਉਹਦੇ 'ਚ ਅਮਰਵੀਰ ਸਿੰਘ ਜੀ ਸਪਸ਼ਟ ਆ ਵੀ india ਜਿਹੜਾ ਆ ਉਹਦੇ ਲਈ ਇਹ ਕੋਈ ਵੱਡੀ ਗੱਲ ਨਹੀਂ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਹਮਲਾ ਕਰਨਾ, ਕਿਉਂਕਿ ਆਲਰੇਡੀ india ਸਿੱਖਾਂ ਦੇ ਧਾਰਮਿਕ ਸਥਾਨ darbarsahib ਦੇ ਉੱਤੇ ਹਮਲਾ ਕਰ ਚੁੱਕਿਆ ਆ 1955 ਚ, 1984 ਚ, 1986 ਚ, 1988 ਚ, ਮਤਲਬ ਕਿੰਨੀ ਵਾਰ ਜਿਹੜਾ ਇੰਡੀਅਨ ਫੌਜ ਆ ਉਹਨੇ darbarsahib ਦੇ ਉੱਤੇ ਹਮਲਾ ਕੀਤਾ ਹੋਇਆ ਆ।
ਜੀ। ਜੀ।
ਤੇ ਇਹ ਸਾਰੇ ਦੇ ਵਿੱਚੋਂ ਹੁਣ ਜਿਹੜੀ ਇਹ ਜਦੋਂ ਸ਼੍ਰੋਮਣੀ ਕਮੇਟੀ ਦਾ ਜਵਾਬ ਆਇਆ, ਇਹ ਖੁਲਾਸਾ ਹੋਇਆ ਸਾਰਾ, ਤਾਂ ਫਿਰ ਜਿਹੜਾ ਇੰਡੀਅਨ ਆਰਮੀ ਦੀ ਜਿਹੜੀ ਅਫੀਸ਼ੀਅਲ ਸਟੇਟਮੈਂਟ ਆ ਉਹ ਵੀ ਇਹ ਸਾਰੀ ਗੱਲ ਤੇ ਆਈ, ਜਿਹਦੇ 'ਚ ਉਹਨਾਂ ਨੇ ਇਹ ਗੱਲ ਫਿਰ ਹੁਣ ਮੰਨੀ ਆ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਏਅਰ ਡਿਫੈਂਸ ਗਨਸ ਆ ਉਹ darbarsahib ਜਿਹੜਾ ਕੰਪਲੈਕਸ ਆ ਉਹਦੇ ਵਿੱਚ ਨਹੀਂ ਲਾਈਆਂ ਗਈਆਂ। ਤਾਂ ਹੁਣ ਇੱਕ ਵੱਡਾ ਸਵਾਲ ਆ ਕਿ ਕਿਉਂਕਿ ਅਮਰਵੀਰ ਸਿੰਘ ਜੀ ਦੇਖੋ, ਗੱਲ ਇਹ ਹੁੰਦੀ ਆ ਵੀ india ਕੰਮ ਕਿਵੇਂ ਕਰਦਾ, ਮਤਲਬ india ਇੱਕ ਝੂਠ ਫੈਲਾਉਂਦਾ ਆ ਤੇ ਉਹ ਝੂਠ ਜਿਹੜਾ ਆ ਉਹ ਆਪਣੀ ਆਬਾਦੀ ਦੇ ਵਿੱਚ ਸੁੱਟ ਦਿੰਦਾ।
ਜੀ।
ਉਹ ਤੋਂ ਬਾਅਦ ਸਿੱਖ ਭਾਵੇਂ ਮਤਲਬ ਉਹ ਗੱਲ ਦੁਬਾਰਾ ਆ ਲੱਗ ਵੀ ਜਾਵੇ ਖਬਰ, ਪਰ ਇਹ ਖਬਰ ਉਨੀ ਵਾਇਰਲ ਨਹੀਂ ਹੋਣੀ ਜਾਂ ਉਨੇ ਲੋਕਾਂ ਤੱਕ ਨਹੀਂ ਜਾਣੀ ਜਿੰਨੇ ਲੋਕਾਂ ਤੱਕ ਉਹ ਖਬਰ ਜਾ ਚੁੱਕੀ ਹੈ ਜਿਹੜਾ ਪਹਿਲਾਂ ਝੂਠ ਫੈਲਾਇਆ ਗਿਆ। ਤੇ ਜਿਹੜੀ ਇਹ ਡਿਸਇਨਫੋਰਮੇਸ਼ਨ ਕੈਂਪੇਨ ਚਲਾਉਣ ਦੀ ਮਹਾਰਤ ਆ india ਦੀ, ਅਸੀਂ ਉਹ ਦੇਖਿਆ ਪਿਛਲੇ ਕਈ ਸਾਲਾਂ ਤੋਂ ਦੁਨੀਆ ਦੀਆਂ ਵੱਡੀਆਂ ਸੰਸਥਾਵਾਂ ਵੀ ਇਹ ਗੱਲ ਕਹਿ ਰਹੀਆਂ ਨੇ ਕਿ india ਜਿਹੜੀ ਵਿਸ਼ਵ ਪੱਧਰ ਤੇ ਡਿਸਇਨਫੋਰਮੇਸ਼ਨ, ਮਿਸਇਨਫੋਰਮੇਸ਼ਨ ਕੈਂਪੇਨਸ ਚਲਾ ਰਿਹਾ।
ਜੀ।
ਤਾਂ ਉਹ ਇਸ ਜਿਹੜੀਆਂ ਇਹ ਕਲੈਸ਼ਸ ਹੋਈਆਂ ਇਹਦੇ 'ਚ ਵੀ ਦੇਖਣ ਨੂੰ ਮਿਲਿਆ।
ਹੂੰ।
ਤੇ ਜਿਵੇਂ india ਨੇ ਖਾਸ ਤੌਰ ਦੇ ਉੱਤੇ ਜਿਹੜੇ india ਨੂੰ ਕ੍ਰਿਟੀਕ ਕਰ ਸਕਦੇ ਸੋਸ਼ਲ ਮੀਡੀਆ ਹੈਂਡਲ ਸੀ, ਵਾਇਰ ਤੱਕ ਵਰਗਾ ਜਿਹੜਾ ਇੱਕ News ਵੈਬਸਾਈਟ ਆ ਉਹਦੇ ਤੇ ਰੈਸਟ੍ਰਿਕਸ਼ਨਸ ਲਾਈਆਂ ਗਈਆਂ ਵੀ ਜੇ ਉਹ ਕਿਉਂਕਿ india ਸਟੇਟ ਚਾਹੁੰਦੀ ਸੀ ਵੀ ਜੋ ਅਸੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਉਹੀ ਪਤਾ ਲੱਗੇ, ਕੋਈ ਹੋਰ ਜਿਹੜੀ ਸੱਚੀ ਗੱਲ ਆ ਕਿਸੇ ਪਾਸੇ ਉਹ ਲੋਕਾਂ ਤੱਕ ਨਾ ਪਹੁੰਚੇ।
ਜੀ।
ਤਾਂ ਇਹ ਜਿਹੜਾ ਖੁਲਾਸਾ ਹੈ ਅਮਰਵੀਰ ਸਿੰਘ ਜੀ ਇਹ ਹੋਇਆ।
ਜੀ।
ਪਰ ਇਹਦੇ 'ਚ ਦੇਖੋ ਏਅਰ ਡਿਫੈਂਸ ਦਾ ਮਸਲਾ ਕੀ ਹੁੰਦਾ, ਜਦੋਂ ਵੀ ਕਿਸੇ ਦੋ ਮੁਲਕਾਂ ਦੇ ਦਰਮਿਆਨ ਟਕਰਾਅ ਹੋਣਾ ਤਾਂ ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਨਿਸ਼ਾਨਾ ਬਣਨਾ ਉਹ ਏਅਰ ਡਿਫੈਂਸ ਸਿਸਟਮ ਨਹੀਂ ਬਣਨਾ ਹੁੰਦਾ। ਤੇ ਭਾਰਤ ਜੇ ਇਹ ਸੋਚ ਰੱਖ ਰਿਹਾ ਆ ਵੀ ਉਹ darbarsahib ਦੇ ਉੱਤੇ ਏਅਰ ਡਿਫੈਂਸ ਸਿਸਟਮ ਲਾਉਣ ਦੀ ਗੱਲ ਕਰ ਰਿਹਾ, ਤਾਂ ਬਲਕਿ ਉਹ ਸੱਦਾ ਦੇ ਰਿਹਾ ਆ pakistan ਨੂੰ ਜਾਂ ਪ੍ਰਵੋਕ ਕਰ ਰਿਹਾ ਕਿ ਉਹ darbarsahib ਦੇ ਉੱਤੇ ਹਮਲਾ ਕਰੇ ਜਾਂ ਕਿਸੇ ਵੀ ਹੋਰ ਮੁਲਕ ਨੂੰ ਜਿਹਦੇ ਨਾਲ ਭਾਰਤ ਦਾ ਟਕਰਾਅ ਹੁੰਦਾ।
ਹੂੰ।
ਤੇ ਭਾਰਤ ਦੇ ਤਾਂ ਆਪਣੇ ਸਾਰੇ ਪਾਸੇ ਗੁਆਂਢੀ ਮੁਲਕਾਂ ਦੇ ਨਾਲ ਲੜਾਈਆਂ ਚੱਲ ਰਹੀਆਂ ਨੇ, ਤੇ darbarsahib ਸਿੱਖ ਜਿਹੜੇ ਆ ਉਹਨਾਂ ਸਿੱਖ ਤਾਂ ਭਾਰਤ ਦੇ ਖਿਲਾਫ ਆਲਰੇਡੀ ਆਪਣੀ ਆਜ਼ਾਦੀ ਲਈ ਲੜ ਰਹੇ ਆ।
ਜੀ। ਹੂੰ। ਜੀ।
ਸਿੱਖਾਂ ਦੇ ਸਭ ਤੋਂ ਕੇਂਦਰੀ ਧਾਰਮਿਕ ਸਥਾਨ ਦੇ ਉੱਤੇ ਭਾਰਤ ਨੂੰ ਇਸ ਤਰੀਕੇ ਦਾ ਜਿਹੜੀ ਐਸਟੈਬਲਿਸ਼ਮੈਂਟ ਕਰਨ ਦਾ ਕਦੇ ਵੀ ਹੱਕ ਜਿਹੜਾ ਆ ਸਿੱਖ ਨਹੀਂ ਦੇ ਸਕਦੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਕਿ ਉਨੀ ਜ਼ਿਆਦਾ ਅਸੀਂ ਕਹਿ ਸਕਦੇ ਕਿ ਮਜ਼ਬੂਤ ਨਹੀਂ ਆ, ਪਰ ਫਿਰ ਵੀ ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਤੋਂ ਬਾਹਰ ਉਹ ਵੀ ਨਾ ਜਾ ਸਕਦੀ, ਤਾਂ ਇਸ ਕਰਕੇ ਜਿਹੜੀ ਇਹ ਸਪਸ਼ਟ ਉਹਨਾਂ ਨੇ ਅੱਜ ਕੀਤਾ। ਤੇ ਪਰ ਜਿਹੜਾ ਅਗਲਾ ਸਮਾਂ ਉਹਦੇ ਚ ਅਮਰਵੀਰ ਸਿੰਘ ਜੀ ਦੇਖੋ ਕਾਫੀ ਸੁਚੇਤ ਰਹਿਣ ਦੀ ਲੋੜ ਆ। ਮਸਲਾ ਇਹ ਆ ਕਿ pakistan ਜਦੋਂ ਇਹਨਾਂ ਦੋਵਾਂ ਦੇ ਦਰਮਿਆਨ ਕਲੈਸ਼ਸ ਸ਼ੁਰੂ ਹੋਈਆਂ ਨੇ ਤਾਂ pakistan ਨੇ ਦੱਸਿਆ ਕਿ india ਦੇ ਜਿਹੜੇ ਡਰੋਨ ਆ ਉਹਨਾਂ ਨੇ ਨਨਕਾਣਾ ਸਾਹਿਬ ਦੇ ਨੇੜੇ ਜਿਹੜੇ ਆ ਬਲਾਸਟ ਕੀਤੇ ਆ।
ਹੂੰ।
ਤੇ ਉਸ ਤੋਂ ਬਾਅਦ india ਇਹ ਗੱਲ ਬਾਰ-ਬਾਰ ਕਹਿੰਦਾ ਆ ਰਿਹਾ ਕਿ pakistan ਦੇ ਟਾਰਗੇਟ ਤੇ darbarsahib ਸੀ।
ਜੀ।
ਤੇ pakistan ਨੇ ਇਹ ਗੱਲ ਕਹੀ ਕਿ india ਨੇ ਖੁਦ ਜਿਹੜੀਆਂ ਮਿਸਾਈਲਾਂ ਆ darbarsahib ਦੇ ਨੇੜੇ ਸੁੱਟੀਆਂ।
ਹੂੰ।
ਤਾਂ ਇਸ ਗੱਲ ਤੋਂ ਇਹ ਸਪਸ਼ਟ ਹੋ ਰਿਹਾ ਕਿ ਇਹ ਜਿਹੜੇ ਦੋ ਮੁਲਕਾਂ ਦਾ, ਜਿਹਦੇ ਬਾਰੇ ਡੋਨਲਡ ਟਰੰਪ ਕਹਿੰਦਾ ਆ ਕਿ ਇਹ ਸਦੀਆਂ ਦਾ ਇਹਨਾਂ ਦਾ ਟਕਰਾਅ ਆ, ਤੇ ਉਹ ਦੋਵੇਂ ਮੁਲਕਾਂ ਦੇ ਦਰਮਿਆਨ ਜਿਹੜੇ ਸਿੱਖ ਆ, ਸਿੱਖ ਅੱਜ ਸਟੇਟਲੈਸ ਆ, ਉਹਨਾਂ ਦੇ ਜਿਹੜੇ ਧਾਰਮਿਕ ਸਥਾਨ ਆ, ਜਿਹੜੇ ਕੇਂਦਰੀ ਧਾਰਮਿਕ ਸਥਾਨ ਆ, ਜਿਨ੍ਹਾਂ ਬਾਰੇ ਹੇਗ ਕਨਵੈਨਸ਼ਨ ਜਿਹੜੀ ਆ ਉਹ ਇਹ ਗੱਲ ਕਹਿੰਦੀ ਆ ਕਿ ਜਿਹੜੇ ਜਦੋਂ ਵੀ ਕਿਤੇ ਕਨਫਲਿਕਟ ਹੁੰਦੇ ਆ ਤਾਂ ਜਿਹੜੀਆਂ ਰਿਲੀਜੀਅਸ ਪਲੇਸਿਸ ਨੇ, ਹਿਸਟੋਰੀਕਲ ਪਲੇਸਿਸ ਨੇ, ਉਹ ਜਿਹੜੀਆਂ ਆ ਉਹ ਜ਼ਿੰਮੇਵਾਰੀ ਹੁੰਦੀ ਆ ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਇੰਟਰਨੈਸ਼ਨਲ ਕਮਿਊਨਿਟੀ ਦੀ।
ਜੀ।
ਤੇ ਹੋਰ ਕਿੰਨੀਆਂ ਕਨਵੈਨਸ਼ਨਸ ਨੇ ਵੀ ਜਿਨ੍ਹਾਂ 'ਚ ਇਹ ਗੱਲ ਤੈਅ ਹੁੰਦੀ ਆ ਕਿ ਜਿਹੜੇ ਰਿਲੀਜੀਅਸ ਸਾਈਟਸ ਨੇ ਉਹਨਾਂ ਦੇ ਉੱਤੇ ਅਟੈਕ ਜਿਹੜਾ ਨਹੀਂ ਹੋਣਾ ਚਾਹੀਦਾ। ਪਰ ਕਿਉਂਕਿ ਭਾਰਤ ਤੇ pakistan ਦੇ ਇਸ ਸਾਰੀ ਦੋਵੇਂ ਨਿਊਕਲੀਅਰ ਪਾਵਰਸ ਦੇ ਵਿੱਚ ਅੱਜ sikh ਸਟੇਟਲੈਸ ਆ, ਜਿਨ੍ਹਾਂ ਦਾ ਸਾਰਾ ਇਤਿਹਾਸ, ਜਿਨ੍ਹਾਂ ਦੀਆਂ ਸਾਰੀਆਂ ਹਿਸਟੋਰੀਕਲ ਸਾਈਟਸ, ਰਿਲੀਜੀਅਸ ਸਾਈਟਸ ਇਸ ਟੈਰੀਟਰੀ 'ਚ ਪੈਂਦੀਆਂ, ਜਿਹੜੀ ਟੈਰੀਟਰੀ ਦੋਵਾਂ ਮੁਲਕਾਂ ਦੇ ਦਰਮਿਆਨ ਜੰਗ ਦਾ ਅਖਾੜਾ ਬਣਨੀ ਆ, ਤਾਂ ਉੱਥੇ ਇਹ ਗੱਲ ਜ਼ਰੂਰੀ ਹੋ ਜਾਂਦੀ ਆ ਕਿ ਅੱਜ punjab ਦੇ ਵਿੱਚੋਂ ਜਿਹੜੀ ਇੱਕ ਮੂਵ ਜਿਹੜੀ ਆ ਉਹ ਦਾ punjab ਡਾਇਲੋਗ ਦੇ ਨਾਂ ਤੇ ਉੱਥੇ punjab ਦੇ ਵਿੱਚ ਜਿਹੜਾ ਇੱਕ ਵਿਚਾਰ ਚਰਚਾ ਸ਼ੁਰੂ ਹੋਈ ਆ ਇਸ ਸਾਰੇ ਟਕਰਾਅ ਤੋਂ ਬਾਅਦ, ਕਿ ਜਿਹੜਾ sikh ਜਿਹੜੇ ਆ ਕਲੈਕਟਿਵਲੀ ਕਿਵੇਂ ਅਗਲੇ ਹਾਲਾਤਾਂ ਦੇ ਲਈ ਜਿਹੜੀ ਇਹ ਤਿਆਰੀ ਕਰਨ। ਤਾਂ ਉਹਦੇ ਚੋਂ ਜਿਹੜੀ ਗੱਲ ਸਾਹਮਣੇ ਆਈ ਆ ਕਿ ਸਿੱਖਾਂ ਦੀ ਇਹ ਮੰਗ ਆ ਕਿ ਜਿਹੜਾ ਘੱਟੋ ਘੱਟ darbarsahib ਤੇ ਜਿਹੜਾ ਨਨਕਾਣਾ ਸਾਹਿਬ ਆ, ਇਹ ਦੋਵੇਂ, ਕਿਉਂਕਿ ਨਨਕਾਣਾ ਸਾਹਿਬ ਦੇਖੋ ਇੰਟਰਨੈਸ਼ਨਲ ਬਾਰਡਰ ਤੋਂ 100 ਕਿਲੋਮੀਟਰ ਦੀ ਵਿੱਥ ਤੇ ਪੈਂਦਾ ਆ, ਤੇ ਜਿਹੜਾ darbarsahib ਆ ਇਹਦੀ ਵਿੱਥ ਮੇਰੇ ਹਿਸਾਬ ਨਾਲ ਲਗਭਗ 20 ਤੋਂ 30 ਕਿਲੋਮੀਟਰ ਦੇ ਦਰਮਿਆਨ ਪੈਂਦਾ।
ਜੀ।
ਤੇ ਇਹ ਦੋਵੇਂ ਮਤਲਬ ਲੜਾਈ ਜਦੋਂ ਭਾਵੇਂ 65 ਦੀ ਹੋਈ ਹੈ, ਹਿਸਟੋਰੀਕਲ ਵੀ ਤੁਸੀਂ ਸਾਰਾ ਪੈਟਰਨ ਦੇਖੋ ਲੜਾਈਆਂ ਦਾ, ਤਾਂ ਇਹ ਦੋਵੇਂ ਹੀ ਜਿਹੜੀਆਂ ਡਾਇਰੈਕਸ਼ਨਸ ਨੇ ਉਹ ਜੰਗ ਦੇ ਵਿੱਚ ਮੇਨ ਅਖਾੜਾ ਬਣਦੀਆਂ ਆ ਇਹਨਾਂ ਦੋਵਾਂ ਮੁਲਕਾਂ ਦੇ ਦਰਮਿਆਨ। ਤਾਂ ਉਹਦੇ 'ਚ sikh ਇਹ ਮੰਗ ਕਰ ਰਹੇ ਆ ਕਿ ਜਿਵੇਂ ਕਿਸੇ ਸਮੇਂ ਇਰਾਕ ਵਾਰ ਦੇ ਵਿੱਚ ਜਿਹੜੇ ਕੁਰਦਿਸ਼ ਖੇਤਰ ਆ ਜਿਹੜਾ ਉੱਥੇ ਸਿਵਿਲੀਅਨਸ ਦੀ ਪ੍ਰੋਟੈਕਸ਼ਨ ਵਾਸਤੇ ਨੋ ਫਲਾਈ ਜ਼ੋਨ ਜਿਹੜਾ ਬਰਤਾਨੀਆ, ਫਰਾਂਸ, ਅਮਰੀਕਾ ਜਿਹੜਾ ਆ ਇਹਨਾਂ ਨੇ ਐਲਾਨ ਕੀਤਾ ਸੀ।
ਜੀ
ਤੇ ਜਿਵੇਂ ਬੋਸਨੀਆ ਦੀ ਜੰਗ ਦੇ ਵਿੱਚ ਯੂਨਾਈਟਿਡ ਨੇਸ਼ਨ ਦੇ ਮਤੇ ਦੇ ਨਾਲ ਨਾਟੋ ਨੇ ਜਿਹੜਾ ਇੰਪਲੀਮੈਂਟ ਕੀਤਾ ਨੋ ਫਲਾਈ ਜ਼ੋਨ ਨੂੰ, ਕਿ ਤਾਂ ਕਿ ਜਿਹੜੀਆਂ ਰਿਲੀਜੀਅਸ ਸਾਈਟਸ ਤੇ ਹਿਸਟੋਰੀਕਲ ਸਾਈਟਸ ਆ ਉਹ ਉਸ ਜੰਗ ਦੇ ਵਿੱਚ ਉਹਨਾਂ ਨੂੰ ਬਚਾਇਆ ਜਾ ਸਕੇ, ਤੇ ਉਹ ਨੋ ਫਲਾਈ ਜ਼ੋਨ ਡਿਕਲੇਅਰ ਕੀਤਾ ਗਿਆ।
ਜੀ
ਵੀ ਉਸੇ ਤਰੀਕੇ ਦੇ ਨਾਲ ਨਨਕਾਣਾ ਸਾਹਿਬ ਤੇ darbarsahib ਜਿਹੜੇ ਆ ਇਹਨਾਂ ਨੂੰ ਨੋ ਫਲਾਈ ਜ਼ੋਨ ਜਿਹੜਾ ਆ ਅਨਾਉਂਸ ਕੀਤਾ ਜਾਵੇ, ਡਿਕਲੇਅਰ ਕੀਤਾ ਜਾਵੇ, ਯੂਨਾਈਟਿਡ ਨੇਸ਼ਨ ਇਹਦੇ 'ਚ ਇੰਟਰਵੀਨ ਕਰੇ, ਅਮਰੀਕਾ ਇੰਟਰਵੀਨ ਕਰੇ। ਅਮਰੀਕਾ ਦੀ ਇੰਟਰਵੈਂਸ਼ਨ ਜਿਹੜੀ ਆ ਉਹ ਦੇਖੋ, ਕਿਉਂਕਿ ਅੱਜ 1 ਮਿਲੀਅਨ ਦੇ ਕਰੀਬ ਜਿਹੜੇ ਅਮਰਵੀਰ ਸਿੰਘ ਜੀ sikh ਨੇ, ਅਮਰੀਕਨ ਸਿਟੀਜ਼ਨ ਨੇ, ਤੇ ਅਸੀਂ ਸਭ ਜਾਣਦੇ ਹਾਂ ਕਿ ਜਿਹੜੀ ਇਹ ਜੰਗ ਆ ਉਹਦੇ 'ਚ ਸਭ ਤੋਂ ਵੱਧ ਜੇ ਪ੍ਰਭਾਵ ਕਿਸੇ ਦਾ ਨਜ਼ਰ ਆਇਆ ਇਹਨਾਂ ਦੋਵਾਂ ਮੁਲਕਾਂ ਦੇ ਉੱਤੇ ਤਾਂ ਉਹ ਅਮਰੀਕਾ ਦਾ ਆ।
ਜੀ
ਤੇ ਡੋਨਲਡ ਟਰੰਪ ਆਲਰੇਡੀ ਅਪਰੋਚ ਲੈ ਕੇ ਚੱਲ ਰਹੇ ਆ ਕਿ ਉਹ ਪੀਸ ਜਿਹੜਾ ਆ ਸਥਾਪਿਤ ਕਰਨਾ ਚਾਹੁੰਦੇ ਆ ਦੁਨੀਆ 'ਚ ਤੇ ਵਪਾਰ ਜਿਹੜਾ ਆ ਉਹ ਕਰਨਾ ਚਾਹੁੰਦੇ ਆ।
ਬਿਲਕੁਲ।
ਤੇ ਉਹਦੇ 'ਚ ਜਿਹੜੇ 1 ਮਿਲੀਅਨ sikh ਅਮਰੀਕਨ ਸਿਟੀਜ਼ਨ ਹੈਗੇ ਆ, ਉਹਨਾਂ ਦਾ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਆ ਉਹਨਾਂ ਦਾ ਕੇਂਦਰ ਵੀ ਇਹ ਦੋ ਸਥਾਨ ਨੇ, ਜਿਹੜੇ ਨਨਕਾਣਾ ਸਾਹਿਬ ਤੇ darbarsahib ਆ। ਤਾਂ ਜਿਵੇਂ ਕੋਈ ਅਮਰੀਕਨ ਜਿਹੜਾ ਕ੍ਰਿਸਚਨ ਆ ਉਹ ਭਾਵੇਂ ਹੁਣ ਮਤਲਬ ਅਸੀਂ ਇੱਕ ਉਦਾਹਰਨ ਲਈਏ ਵੀ ਰੋਮ ਜਿਹੜਾ ਆ ਉਹ ਅਮਰੀਕਨ ਕ੍ਰਿਸਚਨਸ ਜਿਹੜੇ ਆ ਉਹਨਾਂ ਦੀ ਧਾਰਮਿਕ ਆਸਥਾ ਦਾ ਕੇਂਦਰ ਆ, ਤੇ ਜੇ ਉਹਦੇ ਤੇ ਕੋਈ ਖਤਰਾ ਬਣਦਾ ਆ ਤਾਂ ਅਮਰੀਕਾ ਜਿਹੜਾ ਆ ਉਹਨੂੰ ਪ੍ਰੋਟੈਕਟ ਕਰੂੰਗਾ, ਕਿਉਂਕਿ ਉਹ ਉਹਦੇ ਸਿਟੀਜ਼ਨਸ ਦੀ ਧਾਰਮਿਕ ਆਸਥਾ ਦਾ ਮਸਲਾ ਆ।
ਜੀ।
ਤੇ ਇਸੇ ਤਰੀਕੇ ਦੇ ਨਾਲ ਜਿਹੜਾ ਨਨਕਾਣਾ ਸਾਹਿਬ ਆ ਤੇ darbarsahib ਆ, ਜਿਹੜੀ ਉਹਦੀ ਪ੍ਰੋਟੈਕਸ਼ਨ ਆ, ਉਹਦੇ ਵਿੱਚ ਵੀ ਜਿਹੜੀ ਅਮਰੀਕਨ ਇੰਟਰਵੈਂਸ਼ਨ ਆ ਉਹਦੇ ਲਈ ਇੱਕ ਬਹੁਤ ਸਟਰੋਂਗ ਗਰਾਊਂਡ ਆ।
ਹੂੰ।
ਤੇ ਨਾਲ ਦੀ ਨਾਲ ਜਿਹੜਾ ਪੀਸ ਆ ਇਸ ਖੇਤਰ ਦੇ ਵਿੱਚ, ਜੋ ਅਮਰੀਕਾ ਜੇ ਚਾਹੁੰਦਾ ਆ, ਡੋਨਲਡ ਟਰੰਪ ਚਾਹੁੰਦੇ ਆ ਇਹ ਪੀਸ ਸਥਾਪਿਤ ਕਰਨਾ, ਤੇ ਯੂਨਾਈਟਿਡ ਨੇਸ਼ਨ ਜਿਹੜਾ ਆ ਜਿਹਦੇ ਚੀਫ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਦੋਵੇਂ ਮੁਲਕਾਂ ਦਾ ਟਕਰਾਅ ਆ ਇਹਨਾਂ ਨਿਊਕਲੀਅਰ ਪਾਵਰਸ ਦਾ, ਇਸ ਟਕਰਾਅ ਨੂੰ ਦੁਨੀਆ ਨਹੀਂ ਝੱਲ ਸਕਦੀ, ਤੇ ਜੇ ਉਹ ਪੀਸ ਸਥਾਪਿਤ ਕਰਨਾ ਆ ਤਾਂ ਉਹਦਾ ਪਹਿਲਾ ਜਿਹੜਾ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਬਿਲਕੁਲ ਅੱਜ ਸਮੇਂ ਦੀ ਲੋੜ ਆ ਤੇ ਜਿਹਨੂੰ ਟਾਲਣਾ ਨਹੀਂ ਚਾਹੀਦਾ, ਜਿਹੜਾ ਪਹਿਲਾ ਸਟੈਪ ਆ ਉਹ ਇਹੀ ਆ ਕਿ ਇਹ ਜਿਹੜੇ ਦੋਵੇਂ ਧਾਰਮਿਕ ਸਥਾਨ ਨੇ ਇਹਨਾਂ ਨੂੰ ਨੋ ਫਲਾਈ ਜ਼ੋਨ ਡਿਕਲੇਅਰ ਕੀਤਾ ਜਾਵੇ। ਤੇ ਦੁਨੀਆ ਭਰ ਦੇ ਜਿਹੜੇ sikh ਆ, ਅੱਜ ਉਹਨਾਂ ਦੇ ਲਈ ਇਹ ਸਮਾਂ ਆ ਕਿ ਉਹ ਆਪੋ ਆਪਣੀਆਂ ਸਰਕਾਰਾਂ ਨੂੰ ਤੇ ਖਾਸ ਤੌਰ ਤੇ ਅਮਰੀਕਾ ਦੇ ਜਿਹੜੇ sikh ਆ ਉਹ ਆਪਣੀ ਸਰਕਾਰ ਨੂੰ ਇਸ ਗੱਲ ਤੇ ਅਪਰੋਚ ਕਰਨ, ਆਪਣਾ ਆਰਗੂਮੈਂਟ ਬਿਲਡ ਕਰਨ ਕਿ ਜਿਹੜਾ ਇਹਦੇ ਵਿੱਚ ਜਿਹੜੀ ਇੰਟਰਨੈਸ਼ਨਲ ਇੰਟਰਵੈਂਸ਼ਨ ਆ ਉਹ ਕੀਤੀ ਜਾਵੇ, ਜਿਹਦੇ ਲਈ ਲੀਗਲ ਗਰਾਊਂਡ ਵੀ ਆ, ਮੋਰਲ ਗਰਾਊਂਡ ਤੇ ਐਥੀਕਲ ਗਰਾਊਂਡ ਵੀ ਆ।
ਜੀ।
ਇਹ ਕੋਈ ਅਣਹੋਣੀ ਗੱਲ ਨਹੀਂ ਵੀ ਜਿਹੜੀ ਨਹੀਂ ਹੋ ਸਕਦੀ ਆ, ਇਹ ਹੋ ਸਕਦਾ ਹੈ।
ਹੂੰ।
ਜਿਹਦੇ ਬਾਰੇ ਮੈਂ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਨੋ ਫਲਾਈ ਜ਼ੋਨ ਦਾ ਮਸਲਾ ਇਹ ਹੁੰਦਾ ਆ ਕਿ ਜਿਸ ਏਰੀਏ ਨੂੰ ਕਨਫਲਿਕਟ ਦੇ ਵਿੱਚ ਨੋ ਫਲਾਈ ਜ਼ੋਨ ਡਿਕਲੇਅਰ ਕਰ ਦਿੱਤਾ ਜਾਂਦਾ ਆ, ਤਾਂ ਜਿਹੜੀ ਕੋਈ ਧਿਰ ਉਹਨੂੰ ਫਿਰ ਇੰਪਲੀਮੈਂਟ ਕਰਾਉਣਾ ਹੁੰਦਾ ਉਸ ਨੋ ਫਲਾਈ ਜ਼ੋਨ ਨੂੰ, ਕਿਉਂਕਿ ਜਿਹੜੀਆਂ ਤਾਕਤਾਂ ਲੜ ਰਹੀਆਂ ਹੁੰਦੀਆਂ ਉਹਨਾਂ ਤੋਂ ਆਸ ਨਹੀਂ ਕੀਤੀ ਜਾ ਸਕਦੀ ਹੁੰਦੀ ਕਿ ਉਹ ਇੰਪਲੀਮੈਂਟ ਕਰਨ। ਤਾਂ ਕੋਈ ਜਿਹੜੀ ਤੀਜੀ ਧਿਰ ਇੰਪਲੀਮੈਂਟ ਕਰਦੀ ਆ ਫਿਰ ਉਹ ਟਕਰਾਅ ਤੋਂ ਬਾਕੀ ਤੋਂ ਬਾਹਰ ਰਹਿੰਦੀ ਆ।
ਜੀ।
ਪਰ ਜਿਹੜਾ ਉਹ ਨੋ ਫਲਾਈ ਜ਼ੋਨ ਦਾ ਏਰੀਆ ਹੁੰਦਾ ਆ ਉਹਦੇ 'ਚ ਕੋਈ ਮਿਸਾਈਲ ਹੋਵੇ, ਕੋਈ ਡਰੋਨ ਹੋਵੇ, ਕੋਈ ਫਾਈਟਰ ਜੈਟ ਹੋਵੇ, ਕੋਈ ਵੀ ਚੀਜ਼ ਜਿਹੜੀ ਉਸ ਏਰੀਏ ਦੇ ਵਿੱਚ ਆਉਂਦੀ ਆ ਤਾਂ ਉਹਨੂੰ ਹਿੱਟ ਕਰਨ ਦਾ ਉਹ ਤੀਜੀ ਧਿਰ ਨੂੰ ਪੂਰਾ ਹੱਕ ਹਕੂਕ ਹੁੰਦਾ ਤੇ ਉਹ ਉਹਨੂੰ ਉਸ ਸਪੇਸ ਨੂੰ ਪ੍ਰੋਟੈਕਟ ਕਰਦੀ ਆ। ਤਾਂ ਜੇ ਅਸੀਂ ਗੱਲ ਕਰੀਏ ਅਮਰੀਕਾ ਦੀ, ਨਾਟੋ ਦੀ, ਯੂਐਨ ਜਿਸ ਤਰ੍ਹਾਂ ਦਾ ਰੈਜ਼ੋਲੂਸ਼ਨ ਲੈ ਕੇ ਆਉਂਦਾ, ਤਾਂ ਉਹਨਾਂ ਦੇ ਕੋਲ ਸਾਰੇ ਰਿਸੋਰਸਿਸ ਆ ਇਸ ਤਰੀਕੇ ਦੇ, ਤਾਂ ਹਰ ਤਰ੍ਹਾਂ ਦਾ ਪ੍ਰਬੰਧ ਆ ਕਿ ਉਹ ਜਿਹੜੇ ਦੋਵੇਂ ਸਾਈਟਸ ਨੇ ਉਹਨਾਂ ਨੂੰ ਜੇ ਭਾਰਤ ਤੇ pakistan ਦੇ ਵਿੱਚ ਕੋਈ ਟਕਰਾਅ ਹੁੰਦਾ ਆ ਵੱਡਾ, ਤਾਂ ਇਹਨਾਂ ਨੂੰ ਜਿਹੜਾ ਆ ਪ੍ਰੋਟੈਕਟ ਕਰ ਸਕਦੀ ਆ।
ਜੀ।
ਕਿਉਂਕਿ ਜੇ ਸਿੱਖਾਂ ਦੇ ਕਿਸੇ ਸਥਾਨ ਦੇ ਉੱਤੇ ਇਸ ਤਰੀਕੇ ਦੀ ਕੋਈ ਘਟਨਾ ਵਾਪਰਦੀ ਆ ਤਾਂ ਇਹਦੀਆਂ ਜਿਹੜੀਆਂ ਇੰਪਲੀਕੇਸ਼ਨਸ ਆ ਉਹ ਸਿਰਫ ਇਸ ਸਾਊਥ ਏਸ਼ੀਆ ਖਿੱਤੇ 'ਚ ਨਹੀਂ, ਬਲਕਿ ਅਸੀਂ ਕਹਿ ਸਕਦੇ ਹਾਂ ਕਿ ਦੁਨੀਆ ਪੱਧਰ ਦੇ ਉੱਤੇ ਜਿੰਨਾ ਅੱਜ ਸਿੱਖਾਂ ਦਾ ਇੱਕ ਵੱਡਾ ਡਾਇਸਪੋਰਾ ਦੁਨੀਆ ਦੇ ਵਿੱਚ ਬੈਠਾ ਆ, ਤਾਂ ਉਹਦੀਆਂ ਦੁਨੀਆ ਪੱਧਰ ਦੇ ਉੱਤੇ ਵੱਡੀਆਂ ਜਿਹੜੀਆਂ ਇੰਪਲੀਕੇਸ਼ਨਸ ਆ ਉਹ ਹੋ ਸਕਦੀਆਂ ਨੇ।
ਜੀ।
ਤਾਂ ਇਸ ਕਰਕੇ ਦੁਨੀਆ ਦੇ ਮੁਲਕਾਂ ਨੂੰ ਇਹ ਗੱਲ ਚਾਹੀਦੀ ਆ ਕਿ ਸਿੱਖਾਂ ਦੀ ਜਿਹੜੀ ਇਹ ਧਾਰਮਿਕ ਆਸਥਾ ਦੇ ਕੇਂਦਰ ਆ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ ਇਹਦੇ ਸਾਰੇ ਟਕਰਾਅ ਦੇ ਵਿੱਚ, ਤੇ ਕੋਈ ਜਿਹੜੀ ਇੰਟਰਨੈਸ਼ਨਲ ਇੰਟਰਵੈਂਸ਼ਨ ਆ ਉਹ ਕਰਵਾਈ ਜਾਵੇ। ਤੇ ਮਤਲਬ ਇਹਦੇ ਲਈ ਜਿਹੜੀ ਜਿਹੜੀਆਂ sikh ਜਥੇਬੰਦੀਆਂ ਨੇ, sikh ਸੰਸਥਾਵਾਂ ਨੇ, ਤੇ ਉਹਨਾਂ ਨੂੰ ਇਹਦੇ ਲਈ ਯਤਨ ਕਰਨਾ ਚਾਹੀਦਾ ਆ। ਬਲਕਿ ਇਹਦੇ ਲਈ ਬਿਲਕੁਲ ਪਰਫੈਕਟ ਟਾਈਮ ਆ ਅੱਜ ਇਸ ਗੱਲ ਦਾ ਕਿ ਜਿਹੜੀ ਆਪਣੇ ਖਿੱਤੇ ਦੇ ਵਿੱਚ ਕੋਈ ਇੰਟਰਨੈਸ਼ਨਲ ਇੰਟਰਵੈਂਸ਼ਨ ਇਸ ਤਰੀਕੇ ਨਾਲ ਕਰਵਾਈ ਜਾਵੇ। ਤੇ ਨਾਲ ਹੀ pakistan ਤੇ ਭਾਰਤ ਇਹ ਦੋਵੇਂ ਜਿਹੜੇ ਮੁਲਕ ਆ, ਜੇ ਦੋਵੇਂ ਇਹ ਗੱਲ ਦਾ ਦਾਅਵਾ ਕਰ ਰਹੇ ਆ ਕਿ ਭਾਰਤ ਕਹਿ ਰਿਹਾ ਜੀ ਅਸੀਂ ਵੀ ਬਚਾਉਣਾ ਚਾਹੁੰਦੇ ਆ ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ, ਤੇ pakistan ਕਹਿ ਰਿਹਾ ਅਸੀਂ ਵੀ ਬਚਾਉਣਾ ਚਾਹੁੰਦੇ ਆ, ਤਾਂ ਅਸੀਂ ਇਹ ਤਾਂ ਨਹੀਂ ਗੱਲ ਕਹਿੰਦੇ ਵੀ ਸਾਡੇ ਕਹਿਣ ਤੇ ਤੁਸੀਂ ਲੜਨੋਂ ਹਟ ਜਾਓਗੇ।
ਜੀ। ਹੂੰ
ਮਤਲਬ ਇਹ ਤਾਂ ਗੱਲ ਸਪਸ਼ਟ ਆ ਕਿ ਸਿੱਖਾਂ ਦੇ ਕਹਿਣ ਤੇ ਦੋਵੇਂ ਮੁਲਕ ਲੜਨੋਂ ਤਾਂ ਹਟਣ ਨਹੀਂ ਲੱਗੇ ਆ। ਤਾਂ ਪਰ ਅਸੀਂ ਇਹ ਤਾਂ ਕਹਿੰਦੇ ਵੀ ਜੇ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਤੁਹਾਡੇ ਧਾਰਮਿਕ ਸਥਾਨਾਂ ਦੀ ਕਦਰ ਕਰਦੇ ਆ, ਤਾਂ ਤੁਸੀਂ ਘੱਟੋ ਘੱਟ ਇਸ ਗੱਲ ਦੇ ਉੱਤੇ ਮਤਲਬ ਜਿਹੜੀ ਇੰਟਰਨੈਸ਼ਨਲ ਇੰਟਰਵੈਂਸ਼ਨ ਆ ਉਹਨੂੰ ਐਕਸੈਪਟ ਕਰੋ ਤੇ ਜਿਹੜੀਆਂ ਸਾਈਟਸ ਨੇ ਉਹਨਾਂ ਨੋ ਫਲਾਈ ਜ਼ੋਨ ਜਿਹੜਾ ਆ ਉਹ ਅਨਾਉਂਸ ਕਰੋ, ਡਿਕਲੇਅਰ ਕਰੋ, ਇਹਦੇ ਬਾਰੇ ਡੀਲ ਕਰੋ।
ਹੂੰ
ਤੇ ਕਿਉਂਕਿ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿਉਂਕਿ ਅੱਜ pakistan ਦੀ ਵੀ ਜਿਹੜੀ ਫਾਈਨੈਂਸ ਫੋਰਨ ਆਫਿਸ ਆ pakistan ਦਾ ਜਿਹੜਾ, ਉਹਨਾਂ ਦੀ ਵੀ ਜਿਹੜੀ ਸਟੇਟਮੈਂਟ ਆ ਇਹਦੇ ਬਾਰੇ ਅਮਰਵੀਰ ਸਿੰਘ ਜੀ ਆਈ ਆ।
ਜੀ।
pakistan ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਕਿ ਅਸੀਂ ਸਿੱਖਾਂ ਦੇ ਧਾਰਮਿਕ ਸਥਾਨਾਂ ਦੀ ਇੱਜ਼ਤ ਕਰਦੇ ਹਾਂ ਤੇ ਸਾਡਾ ਇਹ ਧਰਮ ਸਾਨੂੰ ਨਹੀਂ ਸਿਖਾਉਂਦਾ ਕਿ ਇਸ ਤਰੀਕੇ ਨਾਲ ਧਾਰਮਿਕ ਸਥਾਨਾਂ ਤੇ ਹਮਲੇ ਕਰਨੇ। ਪਰ ਅੱਜ ਉਹਨਾਂ ਦੇ ਜਿਹੜੇ ਸਪੋਕਸਪਰਸਨ ਨੇ ਸ਼ਫਾਕਤ ਅਲੀ ਖਾਨ, ਉਹਨਾਂ ਨੇ ਕਿਹਾ ਹੈ ਕਿ we categorically reject the allegations that Pakistan attempted to target the Golden Temple, the most revered place in the Sikh faith.
ਹੂੰ
We hold all places of worship in the highest esteem and cannot think of targeting a holy site like the Golden Temple. He said that India had targeted different places of worship in Pakistan on May 6-7, adding that the allegations cannot shift attention from this unacceptable act. The statement further said Pakistan is the proud custodian of many holy sites of the Sikh faith. Every year it welcomes thousands of Sikh pilgrims from across the world. He highlighted the country provides visa-free access to the Gurdwara Sahib Kartarpur through the Kartarpur corridor. In that backdrop, any claim concerning Pakistan's attempt to target the Golden Temple is absolutely baseless and incorrect. ਤਾਂ pakistan ਦੀ ਜਿਹੜੀ ਇਹ ਸਟੇਟਮੈਂਟ ਆ ਉਹਦੇ ਚ ਅਮਰਵੀਰ ਸਿੰਘ ਜੀ ਅਸੀਂ ਇਹੀ ਕਹਾਂਗੇ ਕਿ ਜੇ pakistan ਵੀ ਇਹ ਗੱਲ ਕਹਿ ਰਿਹਾ ਤੇ ਭਾਰਤ ਵੀ ਕਹਿ ਰਿਹਾ, ਤਾਂ ਫਿਰ ਦੋਵੇਂ ਮੁਲਕ ਇਹ ਗੱਲ ਨੂੰ ਪ੍ਰੈਕਟੀਕਲ ਇੰਪਲੀਕੇਸ਼ਨਸ ਤੇ ਲੈ ਕੇ ਆਉਣ ਤੇ ਥਰਡ ਪਾਰਟੀ ਇੰਟਰਵੈਂਸ਼ਨ ਦੇ ਰਾਹੀਂ ਜਿਹੜੇ ਸਿੱਖਾਂ ਦੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਨੋ ਫਲਾਈ ਜ਼ੋਨ ਡਿਕਲੇਅਰ ਕਰਕੇ ਤੇ ਉਹਨਾਂ ਨੂੰ ਇੱਕ ਸੇਫ ਸਾਈਟਸ ਕਿਸੇ ਵੀ ਤਰ੍ਹਾਂ ਦੇ ਜਿਹੜੇ ਕਲੈਸ਼ ਦੇ ਵਿੱਚ ਉਹ ਬਣਾਇਆ ਜਾਵੇ।
ਜੀ। ਹੂੰ ਜੀ ਬਿਲਕੁਲ ਸੁਖਵਿੰਦਰ ਸਿੰਘ ਜੀ, ਇਹ ਬਿਲਕੁਲ ਇੰਪਲੀਮੈਂਟ ਕਰਨ ਵਾਲੀ ਗੱਲ ਹੈਗੀ ਆ।